ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਪਨੀਰ ਵਾਲਾ ਪਰਾਂਠਾ। ਸਭ ਤੋਂ ਪਹਿਲੇ ਅਸੀਂ ਲਵਾਂਗੇ ਪਨੀਰ। ਪਨੀਰ ਨੂੰ ਪਹਿਲੇ ਮੈਸ਼ ਕਰ ਲਾਂਗੇ। ਇਸ ਤੋਂ ਬਾਅਦ ਪਾਵਾਂਗੇ ਅਜਵੈਣ, ਫਿਰ ਲੂਣ ਪਾਵਾਂਗੇ। ਲੂਣ ਅਸੀਂ ਸਵਾਦ ਅਨੁਸਾਰ ਪਾਵਾਂਗੇ, ਫਿਰ ਮਸਾਲਾ ਪਾਵਾਂਗੇ ਔਰ ਲਾਲ ਮਿਰਚ ਪਾਵਾਂਗੇ। ਲਾਲ ਮਿਰਚ ਅਸੀਂ ਥੋੜ੍ਹੀ ਤੇਜ਼ ਹੀ ਪਾਵਾਂਗੇ, ਇੰਨਾ ਇਹ ਹੁੰਦਾ ਕਿ ਖਾਣ 'ਚ ਵੀ ਮਜ਼ਾ ਆਉਂਦਾ। ਫਿਰ ਹਰੀਆਂ ਮਿਰਚਾਂ ਪਾ ਲਾਂਗੇ। ਫਿਰ ਅਸੀਂ ਪਿਆਜ਼ ਚੌਪ ਕੀਤੇ ਹੋਏ ਪਾ ਲਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਇਸ ਕਰਕੇ ਮਿਕਸ ਕਰਾਂਗੇ ਤਾਂ ਜੋ ਸਾਡਾ ਜਿਹੜਾ ਮਸਾਲਾ ਹੈ ਪਨੀਰ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਥੋੜ੍ਹੀ ਅਸੀਂ ਰੋਟੀ ਵੇਲਾਂਗੇ। ਹੁਣ ਇਹਦੇ ਉੱਤੇ ਪਾ ਲਾਵਾਂਗੇ ਘਿਓ। ਘਿਓ ਇਸ ਕਰਕੇ ਰੋਟੀ 'ਤੇ ਲਵਾਈਦਾ ਹੈ ਤਾਂ ਜੋ ਅੰਦਰ ਤੱਕ ਰੋਟੀ ਸਿੱਕ ਜੇ ਵਧੀਆ ਔਰ ਸੌਫਟ ਬਣ ਜੇ। ਹੁਣ ਥੋੜ੍ਹਾ ਘਿਓ ਲਗਾ ਲਿਆ ਮੈਂ। ਹੁਣ ਇਹਦੇ ਉੱਤੇ ਪਾਵਾਂਗੇ ਅਸੀਂ ਪਨੀਰ। ਹੁਣ ਇਹਨੂੰ ਚੰਗੀ ਤਰ੍ਹਾਂ ਵੇਲ ਲਾਂਗੇ ਧੂੜੇ ਨਾਲ। ਅਸੀਂ ਸੌਫਟ ਸੌਫਟ ਵੇਲ ਲਾਂਗੇ। ਅਗਰ ਆਪਾਂ ਜ਼ੋਰ ਦੀ ਵੇਲਦੇ ਕੀ ਹੁੰਦਾ, ਸਾਡੀ ਰੋਟੀ ਫਟ ਜਾਂਦੀ ਆ। ਤੇ ਹੁਣ ਤਵਾ ਸਕਾ ਲਿਆ ਸੀ, ਹੁਣ ਉੱਤੇ ਰੋਟੀ ਪਾਵਾਂਗੇ। ਰੋਟੀ ਨੂੰ ਇੱਕ ਸਾਈਡ ਤੋਂ ਪਹਿਲੇ ਚੰਗੀ ਤਰ੍ਹਾਂ ਸੇਕ ਲਿਆ ਕਰੋ, ਇਸ ਤੋਂ ਬਾਅਦ ਦੂਜੀ ਸਾਈਡ ਸੇਕ ਕੇ ਇਸ ਤੋਂ ਬਾਅਦ ਘਿਓ ਲਗਾ ਲਓ। ਘਿਓ ਲਗਾ ਕੇ ਹੁਣ ਇਹਨੂੰ ਪਲਟ ਦਿਓ। ਤਾਂ ਵੇਖੋ ਸਾਡੀ ਰੋਟੀ ਦਾ ਕਲਰ ਕਿੰਨਾ ਵਧੀਆ ਆਉਂਦਾ। ਹੁਣ ਦੇਖੋ ਇੱਕਦਮ ਸੌਫਟ ਤੇ ਰੁੜਕਣੀ ਜਿਹੀ ਬਣਦੀ ਹੈ। ਜਿਸ ਤਰ੍ਹਾਂ ਕੁਲਚੇ ਰੁੜਕਣੇ ਰੁੜਕਣੇ ਸਵਾਦ ਲੱਗਦੇ ਨੇ, ਇਸ ਤਰ੍ਹਾਂ ਹੀ ਇਹ ਰੋਟੀ ਬਣਦੀ ਹੈ। ਹੁਣ ਅਸੀਂ ਇਹਨੂੰ ਉਤਾਰ ਲਾਂਗੇ। ਹੁਣ ਦੇਖੋ ਕਿੱਡੀ ਸੌਫਟ ਬਣੀ ਹੈ, ਬਿਲਕੁਲ ਹੀ ਸੌਫਟ ਬਣੀ ਹੈ ਰੋਟੀ। ਸਾਰੇ ਬੰਨੇ ਚੰਗੀ ਤਰ੍ਹਾਂ ਸਿੱਕ ਗਈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ। Thank you.